ਇੱਕ ਕੇਸ ਜਿਹੜਾ ਮਜੀਠੀਆ ਸਾਹਿਬ ਵਾਲਾ, ਜਿਹਦੇ ਕਰਕੇ ਮੈਨੂੰ ਲੱਗਦਾ ਕਿ ਹੋਰ ਬਹੁਤੀਆਂ ਖਬਰਾਂ ਹੀ ਸਾਹਮਣੇ ਨਹੀਂ ਆ ਰਹੀਆਂ, ਉਹ ਕੇਸ ਦੇ ਵਿੱਚ ਹੀ ਨਵਾਂ ਨਵਾਂ ਕੁਛ ਆ ਰਿਹਾ। ਔਰ ਜਿਸ ਤਰ੍ਹਾਂ ਲੱਗ ਰਿਹਾ ਸੀਗਾ ਕਿ ਪੈਸੇ ਦੇ ਲੈਣ ਦੇਣ ਦੇ ਮਾਮਲੇ ਦੇ ਵਿੱਚ ਇਹ ਕੇਸ ਹੈ, ਜਾਇਦਾਦ ਨਾਲ ਜੁੜਿਆ ਹੋਇਆ, ਈਡੀ ਆ ਸਕਦੀ ਹੈ, ਪਰ ਈਡੀ ਤੋਂ ਪਹਿਲਾਂ ਕਹਿੰਦੇ ਵੀ NCB ਆ ਗਈ ਹੈ, ਕਿਉਂਕਿ ਉਹ ਡਰੱਗ ਤਸਕਰੀ ਵਾਲਾ ਮਸਲਾ ਭਾਵੇਂ FIR ਦੇ ਵਿੱਚ ਨਹੀਂ ਲੱਗ ਰਿਹਾ ਸੀ ਕਿ ਉਹਦੇ ਨਾਲ ਜੁੜਿਆ ਮਸਲਾ ਹੈ, ਪਰ ਪਰਤਾਂ ਉਹ ਵੀ ਖੁੱਲ੍ਹ ਰਹੀਆਂ ਨੇ। ਕੇਸ ਪਿਛਲੇ ਪਾਸਿਓਂ ਜੜ੍ਹਾਂ ਵਾਲੇ ਪਾਸੇ ਨੂੰ ਫੇਰ ਜਾ ਰਿਹਾ ਤੇ ਅੱਗੇ ਵੀ ਤੁਰ ਰਿਹਾ। ਇਹ ਚੀਜ਼ਾਂ ਦੇ ਵਿੱਚ ਵੀ ਕਾਫੀ ਕੁਝ ਮੈਨੂੰ ਲੱਗਦਾ ਹੋਰ ਨਵਾਂ ਸਾਹਮਣੇ ਆਏਗਾ ਹਜੇ।
ਮਜੀਠੀਏ ਵਾਸਤੇ ਹੁਣ ਕੁਛ ਨਹੀਂ ਜੇ ਹੈਗਾ ਖਬਰਾਂ 'ਚ। ਕੀ ਕੁਝ ਮਜੀਠੀਏ ਲਈ ਪੋਜ਼ਿਟਿਵ ਕੀ ਹੈ ਇਹਨਾਂ ਖਬਰਾਂ 'ਚ? ਇੱਕੋ ਇੱਕ ਗੱਲ ਹੈ ਕਿ ਉਹਦਾ ਜੀਜਾ ਖਲੋਤਾ ਨਾਲ। ਪਹਿਲਾਂ ਮਾਨ ਸਾਹਿਬ ਕਹਿੰਦੇ ਸਨ ਕਿ ਲੜੇ ਨੇ ਆਪੋ ਵਿੱਚ ਦੀ, ਤੇ ਤੁਸੀਂ ਵੇਖੋ ਕਿ ਹੁਣ ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਕੋਰ ਕਮੇਟੀ ਦੇ ਵਿੱਚ ਵੀ ਸਟੈਂਡ ਲਿਆ, ਅਤੇ ਇਸ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਤੇ ਪਿਛਾ ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਸਰਾਇਆ ਇੰਡਸਟਰੀ ਜਾਂ ਜਿਹੜੀਆਂ ਹੋਰ ਕੁਝ ਕੰਪਨੀਆਂ ਨੇ ਜਿਹਦਾ ਜ਼ਿਕਰ ਕੀਤਾ ਕਿ ਵਿਦੇਸ਼ੀ ਫੰਡਿੰਗ ਇਹਨਾਂ ਨੇ ਹਾਸਲ ਕੀਤੀ ਆ, ਤਾਂ ਉਹ ਡਾਕੂਮੈਂਟ ਪੇਸ਼ ਕਰਕੇ ਸੁਖਬੀਰ ਸਿੰਘ ਬਾਦਲ ਨੇ ਚੈਲੰਜ ਕੀਤਾ ਸੀਗਾ ਕਿ ਦਿਖਾਓ 2007 ਤੋਂ ਬਾਅਦ, ਯਾਨੀ ਮਜੀਠੀਆ ਸਿਆਸਤ ਦੇ ਤੌਰ ਤੇ ਜੇ ਤੁਸੀਂ ਦੇਖੋਗੇ ਪਾਰੀ ਸ਼ੁਰੂ ਕਰਦਾ 2007 ਤੋਂ, ਕਿ ਉਦੋਂ ਪਹਿਲਾਂ ਕੀ ਸੀ ਤੇ ਉਦੋਂ ਬਾਅਦ ਕਿਹੜੀ ਫੰਡਿੰਗ ਆਈ ਆ।
ਜੀ। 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 ਹੂੰ।
ਯਾਨੀ ਇਹ ਤੇ ਹੈ ਕਿ ਚਲੋ ਗੱਲ ਜਿੱਦਾਂ ਮਰਜ਼ੀ ਦੀ ਹੋਵੇ ਕਿ ਜਦੋਂ ਤੁਹਾਡੇ ਨਾਲ ਕੋਈ ਮੁਸੀਬਤ ਵੇਲੇ ਖੜਨ ਵਾਲਾ ਹੋਵੇ ਤੇ ਥੋੜ੍ਹਾ ਜਿਹਾ ਦੁੱਖ ਜਿਹੜਾ ਨਾ ਘਟ ਜਾਂਦਾ ਹੈ।
ਜੀ।
ਦੁੱਖ ਮੁੱਕਦਾ ਤੇ ਨਹੀਂ, ਦੁੱਖ ਥੋੜ੍ਹਾ ਟੁੱਟਦਾ ਜ਼ਰੂਰ ਆ।
ਹੂੰ। ਜੀ।
ਹੁਣ ਉਹ ਤੋਂ ਅਗਲੀਆਂ ਜਿਹੜੀਆਂ ਖਬਰਾਂ ਨੇ ਉਹ ਮਜੀਠੀਆ ਜਾਂ ਮਜੀਠੀਆ ਫੈਮਿਲੀ ਵਾਸਤੇ ਨਕਾਰਾਤਮਕ ਹੀ ਰਹਿਣਗੀਆਂ।
ਹਾਂਜੀ, ਕਿਉਂਕਿ ਨਵਾਂ ਨਵਾਂ ਕੁਝ ਜੁੜ ਹੀ ਰਿਹਾ ਅਜੇ।
ਮਤਲਬ ਕਿ ਹਿਮਾਚਲ ਲੈ ਗਏ ਆ ਜੀ, ਉੱਥੇ ਪ੍ਰਾਪਰਟੀ ਆ ਜੀ, ਫਿਰ ਬਿੱਟੂ ਔਲਖ। ਅੱਛਾ, ਉਹ ਜ਼ਰੂਰ ਸਟੇਟਮੈਂਟ ਸੁਣਨ ਦੀ ਜ਼ਰੂਰਤ ਹੈ ਪੰਜਾਬੀਆਂ ਨੂੰ।
ਜੀ।
ਬਿੱਟੂ ਔਲਖ ਇਸ ਕੇਸ ਦੇ ਵਿੱਚ ਇੱਕ ਐਸਾ ਚਿਹਰਾ, ਇੱਕ ਐਸਾ ਸ਼ਖਸ ਜਿਹਦੀ ਮਤਲਬ ਕਿ ਗੱਲ ਕਿਸੇ ਵੇਲੇ ਮੀਡੀਆ ਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਸੀਗੀ। ਮੈਂ ਤੇ ਹੁਣ ਸ਼ਕਲੋ ਸੂਰਤ ਤੇ ਸਿਆਣਿਆਂ ਤੇ ਚਿੱਟੀ ਦਾੜ੍ਹੀ ਹੋਈ ਪਈ ਹੈ ਬਿੱਟੂ ਔਲਖ ਦੀ।
ਹੂੰ।
ਬਿੱਟੂ ਔਲਖ ਨੇ ਜਿਹੜੀ ਗੱਲ ਕਹੀ ਆ ਉਹ ਕਾਬਲੇ ਗੌਰ ਆ ਕਿ ਇਹਦੇ 'ਚ 5 SIT ਬਣੀਆਂ, ਪਰ ਕਿਸੇ ਨੇ ਕੰਮ ਸ਼ਿੱਦਤ ਨਾਲ ਨਹੀਂ ਕੀਤਾ, ਬਲਕਿ ਜਿਹੜੇ ਅਫਸਰ SITs ਦੇ ਵਿੱਚ ਕੰਮ ਕਰ ਚੁੱਕੇ ਇਹਨਾਂ ਦੀਆਂ ਪ੍ਰਾਪਰਟੀਆਂ ਚੈੱਕ ਕਰੋ।
ਹੂੰ।
ਇਹਦਾ ਮਤਲਬ ਇਹ ਆ, ਹਾਂਜੀ, ਕਿ ਹਾਈ ਪ੍ਰੋਫਾਈਲ ਮਾਮਲੇ ਦੇ ਵਿੱਚ ਹਾਈ ਪ੍ਰੋਫਾਈਲ ਲੋਕਾਂ ਤੋਂ ਲੱਗਦਾ ਇਹੋ ਆ ਕਿ ਚੰਗੀ ਉਗਰਾਹੀ ਕੀਤੀ ਗਈ।
ਮੈਂ ਹੋਰ ਖੋਲੋ ਨਾਲ। ਹੂੰ। ਹੂੰ।
ਮੈਂ ਨਹੀਂ ਕਹਿ ਰਿਹਾ, ਬਿੱਟੂ ਸਾਹਿਬ ਕਹਿ ਰਹੇ ਨੇ।
ਜੀ।
ਕਰੋ ਉਹਨਾਂ ਨੂੰ ਚੈੱਕ ਕਰੋ, ਝੂਠ ਬੋਲਦੇ ਨੇ ਸੱਚ ਬੋਲਦੇ ਨੇ।
ਜੀ ਜੀ।
ਤਾਂ ਮਤਲਬ ਇਹ ਆ ਕਿ ਇਸ ਸਟੇਟਮੈਂਟ ਤੇ ਵੀ ਥੋੜ੍ਹਾ ਜਿਹਾ ਕੰਨ ਧਰਨ ਦੀ ਜ਼ਰੂਰਤ ਹੈ। ਬਾਕੀ ਬੋਨੀ ਅਜਨਾਲਾ, ਚਟੋਪਾਧਿਆਏ, ਨਿਰੰਜਨ ਸਿੰਘ,
ਹੂੰ।
ਉਹ ਸਾਰੇ ਹਾਜ਼ਰ ਨੇ ਜੀ।
ਹਾਂਜੀ।
ਨਵਾਂ ਕਿਸ ਕੋਲ ਕੀ ਆ ਮੈਨੂੰ ਨਹੀਂ ਪਤਾ, ਉਹ ਤੇ ਜਦੋਂ ਜਾ ਕੇ ਸਟੇਟਮੈਂਟਾਂ ਦਰਜ ਹੋਣਗੀਆਂ ਜਾ ਕੇ ਫਿਰ ਪਤਾ ਲੱਗੂਗਾ।
ਹਾਂ ਬਿਲਕੁਲ।
ਤੇ ਅੱਜ ਤੁਸੀਂ ਉਹ ਦੇਖਿਆ ਹੋਣਾ ਕਿ ਉਹ ਵੀਡੀਓ ਵੀ ਵਾਇਰਲ ਹੋ ਗਈ ਆ ਕਿ ਜਿਹਦੇ ਵਿੱਚ ਮਾਨ ਸਾਹਿਬ ਕਹਿ ਰਹੇ ਸਨ ਕਿ 29 ਮੋਬਾਈਲ ਬਰਾਮਦ ਹੋਇਆ, ਤੇ ਇਹਨਾਂ ਦੇ ਵਕੀਲ ਨੇ ਉਹ ਰਿਕਵਰੀ ਮੀਮੋ ਦਿਖਾਤਾ ਕਿ ਲਓ ਇੱਕ ਵੀ ਲੱਭ ਕੇ ਦਿਖਾ।
ਮੋਬਾਈਲ ਜੀ। ਹੂੰ। ਇੱਕ ਤੇ 29 ਦਾ ਫਰਕ ਬਹੁਤ ਹੈ ਵੈਸੇ, ਇਹ ਨਹੀਂ ਸਮਝ ਆਈ ਗੱਲ ਵੀ ਚਲੋ ਦੋ ਚਾਰ ਤਾਂ ਇੱਧਰ ਉੱਧਰ ਹੋ ਜਾਂਦੇ।
ਨਹੀਂ, ਉਹ ਮਾਨ ਸਾਹਿਬ ਲਈ ਕੋਈ ਫਰਕ ਨਹੀਂ ਹੈ।
ਹੂੰ।
BMW ਦਾ ਕਾਰਖਾਨਾ, ਗੋਲਡੀ ਬਰਾੜ ਨੂੰ ਹੱਥ ਕੜੀ,
ਹੂੰ।
ਕਰੋੜਾਂ ਦਾ ਪੁਲ 5 ਕੇ 8 ਲੱਖ ਚ ਬਣਾ ਦੇਣਾ। ਸਰ ਅਸੀਂ ਤੇ ਬਹੁਤ ਪੁਰਾਣੇ ਜਾਣਦੇ ਆ ਨਾ ਕਿ ਇਹਨਾਂ ਵਾਸਤੇ ਕੋਈ ਫਰਕ ਵੱਡੇ ਨਹੀਂ ਹੁੰਦੇ, ਇੱਥੇ ਫਰਕ ਮਤਲਬ ਕਿ ਆਮ ਬੰਦੇ ਵਾਸਤੇ ਹੁੰਦੇ ਨੇ ਨਾ ਜੀ।
ਮਤਲਬ ਨਵਾਂ ਨਹੀਂ ਹੈ। ਜੀ ਜੀ। ਹੂੰ।
ਸੋ ਗੱਲ ਇਹ ਆ ਜਨਾਬ ਕਿ ਹੁਣ ਜਿਹੜੀ ਅੱਜ ਦੀ ਖਬਰ ਆ ਕਿ ਬਿਕਰਮ ਮਜੀਠੀਏ ਨੂੰ ਲਿਆਂਦਾ ਗਿਆ ਦਫ਼ਤਰ ਦੇ ਵਿੱਚ, ਉੱਥੇ ਮਜੀਠੀਆ ਦੀ ਪਤਨੀ ਗਨੀਵ ਕੌਰ ਬੀਬੀ ਉੱਥੇ ਆਏ, ਉਹਨਾਂ ਨੂੰ ਗਾਂਹ ਜਾਣ ਨਹੀਂ ਦਿੱਤਾ ਗਿਆ ਕਿ ਤੁਸੀਂ ਆਪਣੇ ਸਮਰਥਕ ਲੈ ਕੇ ਆਏ।
ਹੂੰ। ਜੀ।
ਉਹਨਾਂ ਨੇ ਕਿਹਾ ਕਿ ਮੈਂ ਆਪਣੇ ਵਕੀਲਾਂ ਦੇ ਨਾਲ ਜਾ ਸਕਦੀ ਹਾਂ, ਮੇਰੇ ਕੋਲ ਕਿਹੜਾ ਕੋਈ ਵੈਪਨ ਹੈ, ਚੁਣੀ ਹੋਈ ਮੈਂ MLA ਹਾਂ।
ਹੂੰ। ਜੀ।
ਪਰ ਤੁਹਾਨੂੰ ਪਤਾ ਹੀ ਆ ਜਿਸ ਤਰ੍ਹਾਂ ਦਾ ਹਿਸਾਬ ਕਿਤਾਬ ਚੱਲੀ ਜਾਂਦਾ ਹੈ, ਉਸ ਤੋਂ ਬਾਅਦ ਹੁਣ ਮੈਨੂੰ ਨਹੀਂ ਲੱਗਦਾ ਕਿ ਕੋਈ ਰਿਆਇਤ, ਕੋਈ ਗੁੰਜਾਇਸ਼ ਜਿਹੜੀ ਆ ਉਹ ਮਜੀਠੀਆ ਨੂੰ ਦਿੱਤੀ ਜਾਏਗੀ। ਗੱਲ ਅਗਲੀ ਹੁਣ ਸੁਣਨ ਵਾਲੀ ਆ।
ਜੀ।
ਦੇਖੋ, ਮਜੀਠੀਏ ਤੋਂ ਬਾਅਦ ਨੇੜ ਦਾ ਰਿਸ਼ਤੇਦਾਰ
ਹੂੰ।
ਹੋ ਸਕਦਾ ਕੱਲ੍ਹ ਨੂੰ ਉਹਦੇ ਤੇ ਵੀ ਸ਼ਿਕੰਜਾ ਕੱਸਿਆ ਜਾਵੇ, ਉਹ ਕੋਈ ਵੀ ਹੋ ਸਕਦਾ ਹੁਣ।
ਜੀ। ਵੈਸੇ ਇੱਕ ਰੇਡ ਪਈ ਵੀ ਹੈ।
ਕਿਹਦੇ ਤੇ ਜੀ?
ਮੈਨੂੰ ਨਾਮ ਨਹੀਂ ਚੇਤੇ, ਪਰ ਉਹ ਇਹਨਾਂ ਦੇ ਨੇੜੇ ਦੇ ਹੀ ਹੈ, ਉਹਨਾਂ ਦੇ ਘਰ 'ਤੇ ਵੀ ਅੱਜ ਰੇਡ।
ਨੇੜ ਦੇ ਤੇ ਪਊਗਾ ਹੀ ਪਊਗਾ, ਚਾਹੇ ਉਹ ਭੈਣ ਹੋਵੇ, ਜੀਜਾ ਹੋਵੇ ਜਾਂ ਕੋਈ ਯਾਰ ਦੋਸਤ ਹੋਵੇ।
ਹੂੰ। ਜੀ ਜੀ।
ਠੀਕ ਹੈ ਜੀ, ਇਹ ਵੀ ਇੱਕ ਚੀਜ਼ ਜਿਹੜੀ ਆ ਉਹ ਤੁਸੀਂ ਦੇਖ ਸਕੋਗੇ ਆਉਣ ਵਾਲੇ ਸਮੇਂ ਦੇ ਵਿੱਚ।
ਹੂੰ।
ਉਹਦੇ ਕਾਰਨ ਵੀ ਤੁਹਾਨੂੰ ਦੱਸੂਗਾ। ਫਿਲਹਾਲ ਮਤਲਬ ਕਿ ਜੋ ਸੁਖਬੀਰ ਸਿੰਘ ਬਾਦਲ ਜਾਂ ਸੁਖਬੀਰ ਸਿੰਘ ਬਾਦਲ ਦੀ ਟੀਮ ਯਤਨ ਕਰ ਰਹੀ ਸੀਗੀ ਕਿ ਭਾਈ ਉੱਤੇ ਗੱਲ ਕੀਤੀ ਜਾਵੇ, NCB ਦੀ ਐਂਟਰੀ ਤਾਂ ਤੁਸੀਂ ਦੇਖ ਰਹੇ ਹੋ।
ਹੂੰ। ਜੀ।
ਅੱਜ ਆਮ ਆਦਮੀ ਪਾਰਟੀ ਨੇ ਉਹਦੇ ਤੇ ਪ੍ਰਤੀਕਰਮ ਵੀ ਦੇ ਦਿੱਤਾ ਹੈ, ਪ੍ਰਤੀਕਰਮ ਵੀ ਦਿੱਤਾ ਹੈ ਕਿ ਭਾਈ ਇਹ ਮਾਮਲੇ ਨੂੰ ਕਮਜ਼ੋਰ ਕਰਨ ਦਾ ਯਤਨ ਹੈ।
ਹੂੰ।
ਪਰ ਹਾਲ ਫਿਲਹਾਲ ਉਤਲੇ ਜਿਹੜੇ ਆ ਕੋਈ ਕੰਨੀ ਨਹੀਂ ਫੜਾ ਰਹੇ, ਸਗੋਂ ਆਪਣੇ ਬੰਦਿਆਂ ਨੂੰ ਮੈਸੇਜ ਲਾ ਰਹੇ ਆ ਕਿ ਮਜੀਠੀਆ ਦਾ ਪੱਖ ਨਾ ਪੂਰੋ, ਕੰਨੀ ਕਤਰਾਓ।
ਹੂੰ।
ਇਹ ਪੋਲਿਟਿਕਸ ਦਾ ਦੂਸਰਾ ਪੱਖ, ਕਿਉਂਕਿ ਜਦੋਂ ਫਸ ਗਿਆ ਤੁਸੀਂ ਸਰ, ਇੱਥੇ ਆਂਹਦੇ ਹੁੰਦੇ ਨਾ ਪੈਂਦੀਆਂ 'ਚ ਕੋਈ ਸਖਾ ਨਹੀਂ ਹੁੰਦਾ।
ਇਹ ਵੀ ਇੱਕ ਪੱਖ ਹੈ। ਹਾਂ ਬਿਲਕੁਲ। ਜੀ।
ਜਦੋਂ ਕੋਈ ਵੀ ਬੰਦਾ ਫਸ ਜਾਂਦਾ ਨਾ, ਫਿਰ ਕੋਈ ਵਿਰਲਾ ਹੀ ਖਲੋਂਦਾ ਹੈ।
ਕੋਈ ਨਹੀਂ ਖੜਦਾ, ਬਿਲਕੁਲ ਬਿਲਕੁਲ।
ਤਾਂ ਮਤਲਬ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਇਸੇ ਤਰ੍ਹਾਂ ਹੀ ਚੱਲਦੀਆਂ ਨੇ। ਯਾਨੀ ਮੈਂ ਸ਼ੁਰੂ 'ਚ ਡਿਸਕਲੇਮਰ ਦਿੱਤਾ ਇਹਨਾਂ ਦੇ ਸਮਰਥਕਾਂ ਨੂੰ ਵੀ, ਜਿਹੜੇ ਤੁਹਾਡੇ ਲਈ ਸਕਾਰਾਤਮਕ ਕੁਝ ਨਹੀਂ ਹੈਗਾ ਹੁਣ ਖਬਰਾਂ 'ਚ, ਤੁਹਾਡੇ ਲਈ ਹਾਲ ਫਿਲਹਾਲ ਨਕਾਰਾਤਮਕ ਹੈ ਕਿ ਇਧਰੋਂ ਵੀ ਬੁਰੀ ਖਬਰ, ਇਧਰੋਂ ਵੀ ਬੁਰੀ ਖਬਰ ਆ।
ਜੀ। ਜੀ, ਬਿਲਕੁਲ। ਹੂੰ। ਜੀ।
ਇਹਦਾ ਕਾਰਨ ਵੱਡਾ ਇਹ ਆ ਕਿ ਦੇਖੋ, ਹੁਣ ਕੋਈ ਪਰਸਨਲ ਰੰਜਿਸ਼ ਲੀਡਰ ਦੀ ਹੈ ਜਿਹੜੀ, ਉਹ ਆਪਦੀ ਜਗ੍ਹਾ ਹੋ ਸਕਦੀ ਆ, ਪਰ ਇਸ ਸਟੇਜ ਤੇ ਕੋਈ ਕਮੀ ਛੱਡਣ ਦਾ ਮਤਲਬ ਇਹ ਆ ਕਿ ਬਿਕਰਮ ਮਜੀਠੀਏ ਦਾ ਕੇਸ ਕੱਲ ਨੂੰ ਹਾਈ ਕੋਰਟ ਜਾਂ ਸੁਪਰੀਮ ਕੋਰਟ ਡਿੱਗਿਆ ਨਾ, ਤਾਂ ਇਹਨਾਂ ਨਾਲ ਬੁਰੀ ਹੋਊਗੀ ਸਾਹਿਬ, ਬਹੁਤ ਬੁਰੀ ਹੋਊਗੀ।
ਜੀ। ਆਹੋ, ਇੱਧਰ ਬਹੁਤ ਕੁਝ ਡਿੱਗ ਪੈਣਾ ਫਿਰ ਨਾਲ ਦੀ ਨਾਲ। ਜੀ।
ਸੋ ਇਸ ਕਰਕੇ ਜੇ ਤੁਸੀਂ ਦੇਖੋਗੇ ਤਾਂ ਤਕਰੀਬਨ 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 ਇਸ ਵੇਲੇ ਦਿੱਲੀ ਦਾ ਪ੍ਰਚਾਰ ਤੰਤਰ, ਪੰਜਾਬ ਦਾ ਪ੍ਰਚਾਰ ਤੰਤਰ ਇੱਧਰ ਲੱਗਾ ਹੋਇਆ, ਇੱਧਰ ਲੱਗਾ ਹੋਇਆ ਕਿ ਕਿਸੇ ਤਰੀਕੇ ਨਾਲ ਬਈ ਹੁਣ ਜੇ ਤੁਸੀਂ ਇਦਾਂ ਦੇ ਮਾਹੌਲ ਨੂੰ ਵੇਖੋਗੇ ਨਾ, ਕਲੋਜ਼ਲੀ ਨੇੜੇ ਤੋਂ ਦੇਖੋਗੇ, ਤੇ ਇਦਾਂ ਦਾ ਮਾਹੌਲ ਬਣਿਆ ਪਿਆ ਕਿ ਜੇ ਤੁਸੀਂ ਮਜੀਠੀਏ ਨੂੰ ਗੁਨਾਹਗਾਰ ਨਹੀਂ ਮੰਨਦੇ ਤਾਂ ਤੁਹਾਨੂੰ ਗੁਨਾਹਗਾਰ ਮੰਨਦੇ ਆ ਕਿ ਤੁਸੀਂ ਪੰਜਾਬ ਦੇ ਗੁਨਾਹਗਾਰ ਹੋ।
ਸਾਰਾ ਲੱਗਿਆ ਹੋਇਆ, ਬਿਲਕੁਲ। ਹੂੰ। ਹੂੰ। ਜੀ।
ਮਤਲਬ ਕਿ ਕੋਈ ਬੰਦਾ FIR ਦੇ ਵਿੱਚ ਨਾਮਜ਼ਦ ਹੋ ਗਿਆ ਤੇ ਉਹਨੂੰ ਗੁਨਾਹਗਾਰ ਮੰਨੋ, ਨਹੀਂ ਤੇ ਤੁਸੀਂ ਪੰਜਾਬ ਦੇ ਗੁਨਾਹਗਾਰ ਹੋ।
ਹੂੰ। ਹੂੰ। ਬਿਲਕੁਲ।
ਇਹ ਪ੍ਰਚਾਰ ਤੰਤਰ ਦੀ ਇਸ ਵੇਲੇ ਕਹਿ ਲਓ ਕਿ ਬੇਤਹਾਸ਼ਾ ਸ਼ਕਤੀ ਜਿਹੜੀ ਉਹ ਇਸਤੇਮਾਲ ਕਰ ਰਹੀ ਹੈ ਆਮ ਆਦਮੀ ਪਾਰਟੀ ਕਿ ਭਾਈ ਹਾਂਜੀ ਬਿਲਕੁਲ।
ਜੀ, ਤਾਂ ਹੀ ਕਰਕੇ ਬਾਕੀ ਤੇ ਗੱਲਾਂ ਹੀ ਸਾਹਮਣੇ ਨਹੀਂ ਆ ਰਹੀਆਂ, ਸਾਰਾ ਇੱਥੇ।
ਦੇਖੋ, ਗੱਲ ਇਹ ਆ ਕਿ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਦੀ ਬਦਨਾਮੀ ਕਰਕੇ ਸੱਤਾ ਹਾਸਲ ਕੀਤੀ ਹੈ।
ਜੀ।
ਖਾਸ ਤੌਰ ਤੇ ਪਹਿਲਾਂ ਕਾਂਗਰਸ ਵਾਸਤੇ ਰਾਹ ਪੱਧਰਾ ਕੀਤਾ, ਬਦਨਾਮੀ ਇਹਨਾਂ ਨੇ ਕੀਤੀ ਜ਼ਿਆਦਾ।
ਹੂੰ। ਜੀ ਜੀ।
ਮਤਲਬ ਕਿ ਜੇ ਤੁਸੀਂ ਦੇਖੋਗੇ ਨਾ, ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਤੇ ਜ਼ਿਆਦਾ ਆਮ ਆਦਮੀ ਪਾਰਟੀ ਵਾਲੇ ਲੈਂਦੇ ਸੀ।
ਬਿਲਕੁਲ।
ਇਹ ਗੱਲ ਵੱਖਰੀ ਆ ਕਿ ਉਹਦਾ ਫਾਇਦਾ ਜਿਹੜਾ ਹੈ ਪੀਕੇ ਦੀ ਮੈਨੇਜਮੈਂਟ ਤੇ ਜੋ ਕੈਪਟਨ ਅਮਰਿੰਦਰ ਸਿੰਘ ਦਾ ਆਪਣਾ ਇੱਕ ਪੁਰਾਣਾ ਔਰਾ ਸੀਗਾ, ਉਹ ਲੈ ਗਿਆ ਫਾਇਦਾ।
ਹੂੰ, ਉਹ ਲੈ ਗਏ, ਬਿਲਕੁਲ।
ਠੀਕ ਹੈ ਜੀ।
ਹੂੰ।
ਹੁਣ ਉਹ ਤੋਂ ਬਾਅਦ ਫਿਰ ਕੈਪਟਨ ਦੀ ਇਹਨਾਂ ਨੇ ਕੀਤੀ ਕਾਂਗਰਸ ਸਰਕਾਰ ਵੇਲੇ ਮਜ਼ੰਮਤ, ਤਾਂ ਹੁਣ ਇਹਨਾਂ ਨੂੰ ਪਤਾ ਹੈ ਕਿ ਮਜੀਠੀਏ ਦੀ ਜੇ ਮਜ਼ੰਮਤ ਕਰ ਦਿਓਗੇ, ਰੱਜ ਕੇ ਕਰੋਗੇ ਬਾਦਲ ਫੈਮਿਲੀ ਨੂੰ, ਇੱਕ ਤੇ ਇਹਨਾਂ ਦਾ ਅਲਾਇੰਸ ਨਹੀਂ ਹੋਏਗਾ,
ਜੀ। ਹੂੰ, ਹਾਂ ਬਿਲਕੁਲ।
ਭਾਜਪਾ ਪਾਸੇ ਖਲੋਵੇਗੀ।
ਜੀ।
ਦੂਜਾ ਇਹ ਹੈ ਕਿ ਲੋਕਾਂ ਨੇ ਹਾਲੇ ਵੀ ਕਿਤੇ ਨਾ ਕਿਤੇ ਬਿਕਰਮ ਮਜੀਠੀਏ ਪ੍ਰਤੀ ਆਪਣੀ ਜ਼ਿਆਦਾ ਪਰਸੈਪਸ਼ਨ ਬਦਲੀ ਨਹੀਂ ਹੈ, ਤੇ ਉਸ ਪਰਸੈਪਸ਼ਨ ਨੂੰ ਇਸਤੇਮਾਲ ਕਰੋ।
ਹੂੰ।
ਅੱਜ ਕੱਲ੍ਹ ਸਰ ਕੋਈ ਸੱਚ ਝੂਠ ਦਾ ਨਿਤਾਰਾ ਕਰਕੇ ਰਾਜੀ ਨਹੀਂ, ਕੋਈ ਟੈਕਨੀਕਲਟੀ 'ਚ ਵਿਰਲਾ ਜਾਂਦਾ ਹੈ, ਖੋਜ ਕੋਈ ਵਿਰਲਾ ਕਰਦਾ, ਬਸ ਫੇਸਬੁੱਕ ਦੀ ਪਰਸੈਪਸ਼ਨ ਬਣੀ ਹੈ ਜਿਹੜੀ ਉਹਦੇ ਅਨੁਸਾਰ ਹੀ ਅੱਗੇ ਚੱਲਦਾ ਜੀ।
ਜੀ। ਬਿਲਕੁਲ। ਹੂੰ। ਉਹ ਜਿਹੜਾ ਇੱਕ ਪਾਸੇ ਜਿੱਧਰ ਨੂੰ ਵਹਾਅ ਚੱਲ ਰਿਹਾ, ਉੱਧਰ ਦੇ ਪਾਸੇ ਚੱਲਦੀ ਦੁਨੀਆ ਸਾਰੀ। ਖੈਰ ਮਿੰਟੂ ਜੀ, ਦੋ ਕਮੈਂਟ ਨੇ ਆਪਾਂ ਪੜ੍ਹ ਲਈਏ। ਬਾਠ ਸਾਹਿਬ ਹੋਰਾਂ ਦਾ ਕਹਿੰਦੇ ਵੀ ਹੁਣ ਸਰਕਾਰ ਨੂੰ ਮਜੀਠੀਆ ਕਹਿੰਦੇ ਦੇ ਕੋਲੋਂ ਕੁਛ ਨਿਕਲਦਾ ਲੱਗ ਨਹੀਂ ਰਿਹਾ, ਇੱਕ ਕਮੈਂਟ ਇਹ ਆ। ਤੇ ਇੱਕ ਓਜਸ ਤਿਵਾਰੀ ਜੀ ਹੋਰਾਂ ਦਾ ਕਮੈਂਟ ਹੈ, ਕਹਿੰਦੇ ਵੀ ਅਕਾਲੀ ਦਲ ਦੀ ਵਾਪਸੀ ਕਹਿੰਦੇ ਮਜੀਠੀਆ ਦੀ ਗ੍ਰਿਫਤਾਰੀ ਤੋਂ ਹੀ ਹੋਣੀ ਹੈ, ਵੇਖਿਓ।
ਹੋ ਸਕਦਾ ਜੀ, ਪਰ ਮੈਂ ਤੁਹਾਨੂੰ ਕਹਿ ਰਿਹਾ ਕਿ ਇਹਨਾਂ ਨੂੰ ਪਤਾ ਇਸ ਗੱਲ ਦਾ ਕਿ ਜੇ ਬਿਕਰਮ ਮਜੀਠੀਏ ਨੂੰ ਰਾਹਤ ਮਿਲ ਗਈ ਹੈ, ਇਹ ਆਂਹਦੇ ਹੁੰਦੇ ਨਾ ਜਿਵੇਂ ਫਾਈਨਲ ਅਸੌਲਟ ਹੈ, ਇਹ ਆਖਰੀ ਹੱਲਾ ਹੈ, ਇਸ ਹੱਲੇ ਚੋਂ ਬਿਕਰਮ ਮਜੀਠੀਆ ਨਿਕਲ ਗਏ ਤਾਂ ਬਸ ਠੀਕ ਹੈ ਨਾ ਜੀ।
ਹਾਂ, ਕਈ ਵਾਰੀ ਆਪਾਂ ਨੂੰ ਲੱਗਦਾ ਹੁੰਦਾ ਫਾਇਦਾ ਵੀ ਹੋ ਜਾਂਦਾ। ਜੀ। ਹੂੰ
ਉਹ ਮਤਲਬ ਕਿ ਗੱਲ ਤੇ ਹੈ ਨਾ, ਕੋਈ ਚੋਟ ਸਹਿ ਸਹਿ ਕੇ ਕਹਿੰਦੇ ਕਿ ਸ਼ੰਕਰ ਹੋ ਗਿਆ, ਕੋਈ ਚੋਟ ਖਾ ਕੇ ਕੰਕਰ ਕੰਕਰ ਹੋ ਗਿਆ।
ਹੂੰ ਜੀ।
ਇਹ ਇਦਾਂ ਹੀ ਹੁੰਦਾ ਹੈ ਮੁਸੀਬਤਾਂ ਦੇ ਵਿੱਚ, ਜਾਂ ਤਾਂ ਫਿਰ ਤੁਸੀਂ ਨਿਖਰ ਜਾਂਦੇ ਹੋ ਜਾਂ ਬਿਖਰ ਜਾਂਦੇ ਹੋ, ਗੱਲਾਂ ਦੋ ਹੁੰਦੀਆਂ ਨੇ ਜੀ।
ਹਾਂ ਬਿਲਕੁਲ, ਹਾਂ ਇਹ ਬਿਖਰ ਜਾਂਦੇ, ਹਾਂ ਬਿਲਕੁਲ।